ਕੀ ਹਾਲ ਆ ਦਰਸ਼ਕੋ ਸਾਰਿਆਂ ਦਾ? ਦਰਸ਼ਕੋ, ਅੱਜ ਆਪਾਂ ਆਏ ਆ ਕਾਲੀ ਬੰਗਾ। ਕਾਲੀ ਬੰਗਾ ਪੈ ਜਾਂਦਾ ਏ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਕਾਲੀ ਬੰਗਾ। ਇੱਥੇ ਦੀ ਸਭ ਤੋਂ ਬੜੀ ਖਾਸੀਅਤ ਮੈਂ ਤੁਸੀਂ ਦੇਖਦੇ ਹੋਵੋਗੇ ਵੀ ਆਲੇ ਦੁਆਲੇ ਟਿੱਬੇ ਜੇ ਕੀ ਦਿਖਦੇ ਨੇ। ਕਾਲੀ ਬੰਗਾ ਉਹ ਚੀਜ਼ ਮਿਲੀ ਸੀਗੀ ਵੀ ਇੱਥੇ ਹੜੱਪਾ ਹੜੱਪਾ ਸੱਭਿਅਤਾ ਦੇ ਅਵਸ਼ੇਸ਼ ਮਿਲੇ ਸੀਗੇ। ਵੀ ਇਹ ਕਿਹਾ ਜਾਂਦਾ ਵੀ ਦੁਨੀਆ ਦੇ ਸਭ ਤੋਂ ਪੁਰਾਣੇ ਅਵਸ਼ੇਸ਼ ਹੜੱਪਾ ਸੱਭਿਅਤਾ ਦੇ। ਕਹਿੰਦੇ ਹੜੱਪਾ ਸੱਭਿਅਤਾ ਵੀ ਇਹ ਇੱਦੋਂ ਪਹਿਲਾਂ ਕੋਈ ਹੋਰ ਸੱਭਿਅਤਾ ਵੀ ਇੱਥੇ ਰਹਿੰਦੀ ਸੀ, ਵੀ ਉਦੋਂ ਬਾਅਦ ਹੜੱਪਾ ਸੱਭਿਅਤਾ ਇੱਥੇ ਆਈ ਸੀ। ਇੱਥੇ ਇੰਨੀ ਜ਼ਿਆਦਾ ਜਾਣੀ ਖੋਜ ਹੋਈ ਹੈ ਇਹਦੇ ਉੱਪਰ ਵੀ ਜਿਹੜੇ ਤੁਸੀਂ ਇਹ ਟਿੱਬੇ ਜੇ ਦੇਖਦੇ ਹੋ, ਇਹ ਨਾ ਢੱਕੇ ਵੇ ਨੇ। ਉਹ ਦੇਖੋ ਨਾ ਤੁਸੀਂ, ਕਾਲੇ ਨੂੰ ਲਿਫਾਫੇ ਦਿਖਦੇ ਹੋਣਗੇ, ਇਹ ਉਹਦੇ ਨਾਲ ਇਹ ਨਾ ਇਹ ਢੱਕੇ ਵੇ ਨੇ ਸਾਰੇ। ਇਹਨਾਂ ਦੇ ਵਿੱਚ ਅਵਸ਼ੇਸ਼ ਨੇ ਪਏ ਨੇ, ਜਿਵੇਂ ਵਿੱਚੋਂ ਇਹਨਾਂ ਖੋਜਾਂ ਹੋਈਆਂ ਨੇ, ਘਰ ਨੇ, ਬਹੁਤ ਕੁਛ ਇਹਦੇ ਮੰਦਰ, ਉਹ ਚੀਜ਼ਾਂ ਮਿਲੀਆਂ ਨੇ ਇਸ ਜਗ੍ਹਾ ਦੇ ਵਿੱਚ। ਅਤੇ ਇਹਦਾ ਇਹਦਾ ਇਹਨਾਂ ਨੇ ਇਹਦਾ ਇੱਕ ਮਿਊਜ਼ੀਅਮ ਬਣਾਇਆ ਵਾ ਅਲੱਗ ਤੋਂ, ਉਹ ਹੈਗਾ ਇਹ ਉੱਧਰ ਨਾਲੇ ਆ ਉੱਥੇ, ਜਾਣੀ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ, ਵੀ ਉੱਥੇ ਸਿਰਫ ਆਪਾਂ ਫੋਟੋਗ੍ਰਾਫੀ ਕਰ ਸਕਦੇ ਹਾਂ। ਆਹ ਦੇਖੋ, ਇਹ ਨਾ ਜਿਹੜੇ ਹੜੱਪਾ ਸੱਭਿਅਤਾ ਦੇ ਘਰ ਮਿਲੇ ਸੀਗੇ ਉਹ, ਆਹ ਦੇਖੋ, ਇਹ ਉਹਦੇ ਅਵਸ਼ੇਸ਼ ਮਿਲਦੇ ਨੇ ਉਰੇ ਉਹ ਚੀਜ਼ ਦੇ। ਆਹ ਦੇਖੋ ਤੁਸੀਂ ਧਿਆਨ ਨਾਲ। ਬਾਕੀ ਇਹ ਹੈਗਾ ਜਿੰਨਾ ਇਹ ਇਹ ਕਵਰ ਕਰਤਾ, ਇਹਦੇ ਉੱਪਰ ਉਹ ਪਾਤਾ, ਲਿਫਾਫਾ ਪਾਤਾ, ਲਿਫਾਫਾ ਪਾਏ ਤੋਂ ਬਾਅਦ ਉੱਪਰੋਂ ਬੰਦ ਕਰਤਾ, ਜਾਣੀ ਥੱਲੇ ਉੱਕਣੇ ਪਿਆ। ਇਹਦੀ ਜਿਹੜੀ ਖੋਜ ਹੋਈ ਸੀਗੀ ਉਹ ਉੱਨੀ ਸੌ ਬਵੰਜਾ ਦੇ ਵਿੱਚ ਹੋਈ ਸੀਗੀ, ਜਿਹੜੀ ਇਹਦੀ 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 ਖੋਜ ਹੋਈ ਸੀਗੀ। ਅਤੇ ਨਾ ਮੈਂ ਜਿਹੜੀ ਸਭ ਤੋਂ ਵੱਡੀ ਗੱਲ ਉਰੇ ਇਹਨਾਂ ਨੂੰ ਦੱਸੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਕਿਲ੍ਹੇ, ਵੀ ਆਪਾਂ ਕਹਿੰਦੇ ਹਾਂ ਕਿ ਵੀ ਜਦੋਂ ਮੁਗਲ ਆਏ ਨੇ ਵੀ ਉਦੋਂ ਹੀ ਕਿਲ੍ਹਿਆਂ ਦਾ ਨਿਰਮਾਣ ਹੋਣ ਲੱਗਿਆ, ਪਰ ਜਿਹੜਾ ਕੁਛ ਇੱਥੇ ਹੁਣ ਆਪਾਂ ਆਹ ਜਗ੍ਹਾ ਦੇ ਉੱਪਰ ਖੜ੍ਹੇ ਹਾਂ, ਇੱਕ ਕਿਲ੍ਹਾ ਏ। ਕਹਿੰਦੇ ਵੀ ਇੱਥੋਂ ਇਹ ਜਿਹੜੀ ਖੋਜ ਹੋਈ ਸੀਗੀ, ਉਰੇ ਢਕਿਆ ਵਾ ਇਹ ਇਹ ਸਾਰਾ ਕਿਲ੍ਹਾ ਥੱਲੇ ਨੀਚੇ ਕਿਲ੍ਹੇ ਕਿਲ੍ਹੇ ਦੇ ਅਵਸ਼ੇਸ਼ ਨੇ। ਵੀ ਉਰੇ ਕਿਲ੍ਹਾ ਸਭ ਤੋਂ ਪਹਿਲਾਂ ਕਿਲ੍ਹਾ ਦੇਖੋ ਤੁਸੀਂ, ਤਿੰਨ ਚਾਰ ਹਜ਼ਾਰ ਸਾਲ ਪੁਰਾਣੀ ਸੱਭਿਅਤਾ ਇਹ, ਵੀ ਤਿੰਨ ਚਾਰ ਹਜ਼ਾਰ ਸਾਲ ਪਹਿਲਾਂ ਵੀ ਕਿਲ੍ਹਾ ਸੀ ਉਰੇ। ਕਿੱਡੀ ਵੱਡੀ ਗੱਲ ਆ ਇਹ। ਅਤੇ ਬਾਕੀ ਮੈਂ ਤੁਹਾਨੂੰ ਹੋਰ ਦਿਖਾਉਣਾ ਵੀ ਜਿਹੜੇ ਇਹਦੇ ਢਕਿਆ ਵਾ ਜਿੰਨਾ ਕੁ, ਆਹ ਥੋੜ੍ਹਾ ਜਿਹਾ ਖੁਰ ਗਿਆ, ਉਹ ਦੇਖੋ ਤੁਸੀਂ, ਆਹ ਜਿਹੜੇ ਘਰ ਨੇ, ਆਹ ਉੱਪਰ ਕਾਲਾ ਕਾਲਾ ਲਿਫਾਫਾ ਮੀਂਹ ਦੇ ਨਾਲ ਪਰੇ ਹੋ ਗਿਆ, ਪਾਟ ਗਿਆ, ਤਾਂ ਕਰਕੇ ਇਹ ਆਪਾਂ ਨੂੰ ਦਿਖ ਰਹੇ ਨੇ ਉਰੇ। ਆਹ ਦੇਖੋ, ਆਹ ਕਾਲਾ ਲਿਫਾਫਾ ਪਾ ਕੇ ਨਾ ਇਹ ਸਾਰੇ ਜਿਹੜੇ ਟਿੱਬੇ ਜਿਹੇ ਨੇ ਇਹ ਢਕੇ ਵੇ ਨੇ। ਆਹ ਦੇਖੋ, ਇਹ ਵੀ ਜਿਵੇਂ ਆਪਾਂ ਉੱਪਰ ਫਿਰ ਰਹੇ ਹਾਂ, ਇਹ ਪੂਰੀ ਤਰ੍ਹਾਂ ਆਹ ਦੇਖੋ ਇਹ ਢਕੇ ਵੇ ਨੇ। ਇਹ ਬਾਈ ਦੇਖਣੇ ਵਾਲੀ ਚੀਜ਼ ਹੈ ਇੱਕ, ਤੁਸੀਂ ਉਰੇ ਆ ਕੇ ਦੇਖੋ ਵੀ ਹੜੱਪਾ ਸੱਭਿਅਤਾ ਕਿੰਨੀ ਅਮੀਰ ਸੀਗੀ।
ਵੀ ਅਤੇ ਵੀ ਇੰਨੀਆਂ ਪੁਰਾਣੀਆਂ ਚੀਜ਼ਾਂ ਇੱਥੇ ਦੇਖਣ ਨੂੰ ਮਿਲਦੀਆਂ ਨੇ ਵੀ ਚਾਰ ਪੰਜ ਹਜ਼ਾਰ ਸਾਲ ਆਪਾਂ ਸੋਚ ਸਕਦੇ ਹਾਂ। ਉਹ ਚੀਜ਼ ਇੱਥੇ ਜਾਣੀ ਹਰ ਇੱਕ ਚੀਜ਼ ਇੱਥੇ ਤੁਹਾਨੂੰ ਇਹਨਾਂ ਦੇ ਘੜੇ ਘੁੜੇ ਜੇ ਉਹ ਤਾਂ ਇੱਥੇ ਆਵੇਂ ਤੁਹਾਨੂੰ ਪਏ ਦਿਖਣਗੇ। ਅਤੇ ਸਭ ਤੋਂ ਵੱਡੀ ਗੱਲ ਜਿਹੜੀ ਉਰੇ ਇਹਨਾਂ ਨੇ ਦੱਸੀ ਨਾ ਵੀ ਜਿਹੜੇ ਦੁਨੀਆ ਦੇ ਵਿੱਚ ਖੇਤੀ ਦੇ ਅਵਸ਼ੇਸ਼ ਮਿਲੇ ਨੇ, ਉਹ ਇਸ ਜਗ੍ਹਾ ਦੇ ਉੱਪਰ ਮਿਲੇ ਨੇ। ਉਹ ਲਹਿਦਾ ਉੱਧਰ ਉਹਨੇ ਦ- ਉਹ ਕਰਿਆ ਵਾ, ਉਹ ਕਵਰ ਕਰਿਆ ਵਾ ਉਹ ਵੀ ਵੀ ਜਿਹੜੇ ਖੇਤੀ ਦੇ ਉਹ ਮਿਲੇ ਸੀਗੇ, ਅਵਸ਼ੇਸ਼ ਮਿਲੇ ਸੀਗੇ, ਵੀ ਖੇਤੀ ਸਭ ਤੋਂ ਪਹਿਲਾਂ ਕਿੱਥੇ ਹੋਣ ਲੱਗੀ ਆ, ਉਹ ਕਹਿੰਦੇ ਵੀ ਇਸ ਜਗ੍ਹਾ ਦੇ ਉੱਪਰ ਦੁਨੀਆ ਦੇ ਵਿੱਚ ਪਹਿਲੀ ਵਾਰ ਖੇਤੀ ਦੇ ਸਬੂਤ ਉਰੇ ਮਿਲੇ ਨੇ। ਵੀ ਖੇਤੀ ਸਭ ਤੋਂ ਪਹਿਲਾਂ ਕਹਿੰਦੇ ਵੀ ਜਿਵੇਂ ਕਿਆਰੀਆਂ ਕਿਆਰੀਆਂ ਬਣੀਆਂ ਵੀਆਂ ਨੇ, ਵੀ ਵਿੱਚ ਫਸਲ ਉੱਗੀ ਵੀ ਹੋਈ ਹੋਣੀ ਉਹਨਾਂ ਦੀ, ਕਿਉਂਕਿ ਉਹ ਹੁਣ ਨਾ ਪੂਰੀ ਤਰ੍ਹਾਂ ਕਵਰ ਕਰਤਾ। ਵੀ ਮੈਂ ਤੁਹਾਨੂੰ ਦਿਖਾਉਣਾ ਵੀ ਉਹ ਕਿਆਰੀਆਂ ਬਣਾਈਆਂ ਵੀਆਂ ਸੀਗੀਆਂ, ਵੀ ਜਿਹੜੀ ਇਹਨਾਂ ਨੂੰ ਮਿਲਿਆ ਸੀਗਾ ਵੀ ਇਹ ਕਿਆਰੀਆਂ ਮਿਲੀਆਂ ਸੀਗੀਆਂ, ਉਹਨਾਂ ਦੇ ਵਿੱਚ ਕਹਿੰਦੇ ਵਾਹੇ ਵੇ ਖੇਤ, ਵੀ ਕਿਤੇ ਫਸਲ ਹੋਈ ਵੀ। ਵੀ ਤੁਸੀਂ ਸੋਚੋ ਵੀ ਕਿੱਡੀ ਬੜੀ ਗੱਲ ਆ, ਵੀ ਆਪਾਂ ਤੋਂ ਬਾਈ ਕੋਈ ਦੂਰ ਵੀ ਨਹੀਂ ਹੈਗੇ, ਬਹੁਤ ਨੇੜੇ, ਕਿਉਂਕਿ ਆਪਣੇ ਆਪਣੇ ਤੋਂ ਬਹੁਤ ਨੇੜੇ ਨੇ ਇਹ। ਕਾਲੀ ਬੰਗਾ ਕੋਈ ਦੂਰ ਨਹੀਂ ਹੈਗਾ, ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ, ਰਾਜਸਥਾਨ ਦੇ ਆਪਣੇ ਲਵੀ ਜ਼ਿਲ੍ਹੇ। ਉਹ ਦੇਖੋ ਜਿਹੜੇ ਉਹ ਤੁਹਾਨੂੰ ਪਿੱਲਰ ਜੇ ਦਿਖਦੇ ਹੋਣਗੇ ਲੱਗੇ ਵੇ, ਇੱਥੇ ਖੇਤੀ ਦੇ ਅਵਸ਼ੇਸ਼ ਮਿਲੇ ਸੀਗੇ। ਇਹਨੂੰ ਹੁਣ ਢੱਕਤਾ, ਜਾਣੀ ਪੂਰੀ ਤਰ੍ਹਾਂ ਬੰਦ ਕਰਤਾ ਉਹਨਾਂ ਨੇ ਇਸ ਚੀਜ਼ ਨੂੰ। ਤੁਸੀਂ ਬਾਕੀ ਦੇਖੋ, ਇਹ ਸਾਰਾ ਨਾ ਬਾਈ ਢਕਿਆ ਵਾ, ਇਹ ਇਹ ਕਵਰ ਕਰਕੇ ਉੱਪਰ ਇਹਦੇ ਕਾਲਾ ਲਿਫਾਫਾ ਪਾਇਆ ਵਾ ਅਤੇ ਫਿਰ ਮਿੱਟੀ ਪਾਈ ਵੀ ਆ। ਬਹੁਤ ਜਿਹੜੀ ਤਰ੍ਹਾਂ ਤਰ੍ਹਾਂ ਦੇ ਅਵਸ਼ੇਸ਼ ਨੇ ਵੀ ਜਿਹੜੇ ਮੈਂ ਉੱਥੇ ਦੇਖ ਕੇ ਆਇਆ ਵੀ ਜਿਵੇਂ ਬੰਦਿਆਂ ਦੇ ਕੰਕਾਲ ਮਿਲੇ ਨੇ, ਜਿਹੜੇ ਵੀ ਬੰਦੇ ਦੱਬਦੇ ਸੀਗੇ, ਉਹਨਾਂ ਦੇ ਨਾਲ ਪੁਰਾਣੀਆਂ ਉਹ ਰੀਤੀ ਰਿਵਾਜ਼ਾਂ ਨੇ ਭਾਂਡੇ ਵੀ ਦੱਬਦੇ ਸੀਗੇ, ਖਾਣ ਪੀਣ ਦਾ ਸਮਾਨ ਦੱਬਦੇ ਸੀ। ਕਹਿੰਦੇ ਵੀ ਬੰਦੇ ਦਾ ਸਫ਼ਰ ਲੰਬਾ, ਦੂਜੀ ਜੂਨ ਦੇ ਵਿੱਚ ਪੈਣਾ ਹੈ। ਕਿਸੇ ਨੂੰ ਦੱਬਦੇ ਸੀਗੀ, ਕਿਸੇ ਕੋਲ ਇਕੱਲਾ ਘੜਾ ਹੀ ਦੱਬਿਆ ਵਾ ਹੁੰਦਾ ਸੀਗਾ, ਵੀ ਉਹਦੇ ਕੋਲ ਕੋਲ ਸਿਰਫ ਪਾਣੀ ਓ ਹੁੰਦਾ ਸੀਗਾ। ਵੀ ਜਾਣੀ ਹਰ ਚੀਜ਼ ਦਾ ਇੱਥੇ ਅਵਸ਼ੇਸ਼, ਜਾਣੀ ਬਹੁਤ ਬੜੀ ਖੋਜ ਹੋਈ ਸੀਗੀ ਜਿਹੜੀ ਉਰੇ ਹੋਈ ਸੀ, ਉੱਨੀ ਸੌ ਬਵੰਜਾ ਤੋਂ ਸਟਾਰਟ ਹੋ ਗਈ ਸੀਗੀ, ਉਦੋਂ ਬਾਅਦ ਇਹ ਕੰਮ ਚੱਲਦਾ ਆਇਆ। ਆਹ ਦੇਖੋ, ਇਹ ਹੈਗੇ ਨੇ ਉਰੇ ਖੇਤੀ ਹੋਈ ਸੀਗੀ, ਉਰੇ ਖੇਤੀ ਦੇ ਮਿਲੇ ਨੇ ਜਿੰਨੇ ਮਿਲੇ ਨੇ ਸਬੂਤ, ਇੱਥੇ ਖੇਤੀ ਦੇ ਮਿਲੇ ਨੇ, ਫਸਲ ਹੋਈ ਵੀ ਆਪਣਾ ਅਤੇ ਬਾਕੀ ਕਿਆਰੀਆਂ ਵਾਹੀਆਂ ਵੀਆਂ। ਇਹ ਦੁਨੀਆ ਦੀ ਦੇਖੋ ਵੀ ਦੁਨੀਆ ਦੇ ਵਿੱਚ ਪਹਿਲੀ ਵਾਰੀ ਕਹਿੰਦੇ ਖੇਤੀ ਇੱਥੇ ਦੇ ਇੱਥੇ ਸਭ ਤੋਂ ਜ਼ਿਆਦਾ ਪੁਰਾਣਾ ਇੱਥੇ ਸਬੂਤ ਮਿਲੇ ਨੇ ਖੇਤੀ ਦੇ। ਇਹ ਦੇਖੋ ਕਿੱਡੀ ਬੜੀ ਗੱਲ ਆ। ਅਤੇ ਬਾਕੀ ਤੁਸੀਂ ਉਰੇ ਆ ਕੇ ਦੇਖ ਕੇ ਜਾਓ ਤਾਂ ਬਹੁਤ ਵਧੀਆ ਗੱਲ ਆ। ਕਾਲੀ ਬੰਗਾ ਇਸ ਦਾ ਨਾਂ ਤਾਂ ਪਿਆ ਸੀ ਵੀ ਇੱਥੇ ਜਦੋਂ ਖੋਜ ਹੋਈ ਸੀਗੀ, ਇੱਥੋਂ ਕਾਲੀਆਂ ਵੰਗਾਂ ਮਿਲੀਆਂ ਸੀਗੀਆਂ। ਇੱਕ ਉੱਧਰ ਪੀਲੀ ਵੰਗਾ ਏ, ਕਹਿੰਦੇ ਉਸ ਪਾਸੇ ਤੋਂ ਪੀਲੀਆਂ ਵੰਗਾਂ ਮਿਲੀਆਂ ਸੀਗੀਆਂ, ਉੱਥੇ ਉਹਦਾ ਨਾਂ ਪੀਲੀ ਵੰਗਾ ਨਾਂ ਉਤਰਿਆ ਵਾ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ। ਮਿਹਰਬਾਨੀ, ਧੰਨਵਾਦ।